ਸੋ ਮੈਂ ਸਪੀਕਰ ਸਾਹਿਬ ਇਸ ਗੱਲ ਤੇ ਆਉਣਾਗਾ ਕਿ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਕੱਤੀ ਅਗਸਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਕੱਤੀ ਅਗਸਤ ਨੂੰ ਟਾਈਮ ਰਹਿੰਦੇ ਇਹ ਲੈਟਰ ਲਿਖਿਆ ਕਿ ਪੰਜਾਬ ਦਾ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਪੰਜਾਬ ਦੇ ਜਿਹੜੇ ਐਸਡੀਆਰਐਫ ਐਕਟ ਦੇ ਨਾਰਮਸ ਨੇ, ਜਿਹੜੀਆਂ ਉਹਦੀਆਂ ਸ਼ਰਤਾਂ ਨੇਗੀਆਂ, ਉਹ ਨਰਮ ਕੀਤੀਆਂ ਜਾਣ। ਇਹ ਗੱਲ ਦੀ ਰਿਕੁਐਸਟ।
ਇੱਕ ਮਿੰਟ, ਇੱਕ ਮਿੰਟ ਜੀ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ ਦਾ ਸਮਾਂ ਅੱਜ ਦੀ ਕਾਰ ਸੂਚੀ ਵਿੱਚ ਦਰਜ ਆਈਟਮਾਂ ਦੇ ਖਤਮ ਹੋਣ ਤੱਕ ਵਧਾ ਦਿੱਤਾ ਜਾਵੇ।
ਸਹਿਮਤੀ ਹੈ ਸਰ।
ਜੀ, ਕੰਟੀਨਿਊ ਕਰੋ ਜੀ।
ਸੋ ਮੇਰਾ ਕਹਿਣ ਦਾ ਭਾਵ, ਕਾਂਗਰਸ ਪਾਰਟੀ ਦਾ ਲੋਕ ਵਿਰੋਧੀ ਚਿਹਰਾ, ਪੰਜਾਬ ਵਿਰੋਧੀ ਚਿਹਰਾ ਔਰ ਲਾਸ਼ਾਂ ਤੇ ਰਾਜਨੀਤੀ ਕਰਨ ਵਾਲਾ ਚਿਹਰਾ, ਉਹ ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ। ਔਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ ਕਿ ਰੈਜ਼ੋਲੂਸ਼ਨ ਸਾਡੇ ਸਾਥੀ ਵਰਿੰਦਰ ਗੋਇਲ ਜੀ ਨੇ ਔਨ ਬਿਹਾਫ ਆਫ ਸੀਐਮ ਪੜਿਆ। ਕਿਹਦੇ ਖਿਲਾਫ ਆ ਉਹ ਰੈਜ਼ੋਲੂਸ਼ਨ? ਉਹ ਰੈਜ਼ੋਲੂਸ਼ਨ ਆ ਸੈਂਟਰ ਸਰਕਾਰ ਦੇ ਖਿਲਾਫ, ਉਹ ਰੈਜ਼ੋਲੂਸ਼ਨ ਆ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਖਿਲਾਫ। ਉਸ ਲੈਟਰ ਦੀ, ਜਿਹੜੇ ਲੈਟਰ ਦੀ ਮੈਂ ਗੱਲ ਕਰ ਰਿਹਾ ਸੀ ਮਾਨਯੋਗ ਸੀਐਮ ਸਾਹਿਬ ਦੀ, ਉਸ ਗੱਲ ਦੀ ਤਾਇਦ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਵੀ ਕਰਕੇ ਗਏ ਨੇ, ਪੰਜਾਬ ਚ ਆਏ ਸੀ। ਉਹਨਾਂ ਨੇ ਵੀ ਸਾਡੇ ਉਸ ਲੈਟਰ ਦੀ, ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖਿਆ, ਉਹਦੀ ਕਾਪੀ ਮਾਰਦੇ ਹੋਏ ਲਿਖਿਆ ਕਿ ਮੈਂ ਵੀ ਲੈਟਰ ਲਿਖ ਰਿਹਾ ਕਿ ਵੀਹ ਹਜ਼ਾਰ ਕਰੋੜ ਰੁਪਇਆ ਪੰਜਾਬ ਨੂੰ ਦਿੱਤਾ ਜਾਵੇ। ਪਰ ਅੱਜ ਅਫਸੋਸ, ਕਾਂਗਰਸ ਪਾਰਟੀ ਜਿਹੜੀ ਆ ਉਹ ਇਸ ਗੱਲ ਦਾ ਵਿਰੋਧ ਕਰਦੀ ਨਜ਼ਰ ਆਈ। ਸੋ ਮੈਂ ਇਹ ਗੱਲ ਸਪਸ਼ਟ ਕਰਦਾ ਇਸ ਹਾਊਸ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਹਰ ਇੱਕ ਉਸ ਹਰ ਪੀੜਤ ਵਿਅਕਤੀ ਨੂੰ ਕਿ ਹੁਣ ਤੱਕ ਉਹ ਸੋਲਾਂ ਸੌ ਕਰੋੜ ਰੁਪਇਆ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ, ਜਿਹੜਾ ਕੇਂਦਰ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਅਨਾਉਂਸ ਕੀਤਾਗਾ, ਮੈਂ ਇਸ ਫਲੋਰ ਤੇ ਕਹਿਣਾਗਾ, ਉਹਦੇ ਚੋਂ ਇੱਕ ਰੁਪਇਆ ਇੱਕ ਅਠਵਾਨੀ ਇੱਕ ਪੱਚੀ ਪੈਸੇ ਹੁਣ ਤੱਕ ਨਹੀਂ ਆਏ। ਜਿਹੜੇ ਪੈਸੇ ਆਏ ਨੇ, ਮੈਂ ਕਰੈਕਟ ਕਰ ਦਿਆਂ, ਦੋ ਸੌ ਚਾਲੀ ਕਰੋੜ ਰੁਪਇਆ ਉਹ ਸਿਰਫ ਔਰ ਸਿਰਫ ਜਿਹੜੇ ਬਜਟ ਦੇ ਅੰਦਰ ਪ੍ਰਬੰਧ ਕੀਤਾ ਗਿਆ ਸੀ, ਜਿੰਨਾ ਪੈਸਿਆਂ ਦਾ ਇੱਕ ਫਰਵਰੀ ਇੱਕ ਫਰਵਰੀ ਤੁਸੀਂ ਦੇਖ ਲਿਓ ਸਾਈਟ ਤੇ ਜਾ ਕੇ, ਇੱਕ ਫਰਵਰੀ ਵੀਹ ਸੌ ਪੱਚੀ ਨੂੰ ਜਦੋਂ ਦੇਸ਼ ਦਾ ਬਜਟ ਪੇਸ਼ ਹੁੰਦਾਗਾ, ਉਸ ਸਮੇਂ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀ, ਉਹਦੇ ਤੋਂ ਦੋ ਸੌ ਚਾਲੀ ਕਰੋੜ ਰੁਪਏ ਦੀ ਕਿਸ਼ਤ ਆਈ ਹੈਗੀ। ਸੋ ਇੱਥੋਂ ਪਤਾ ਲੱਗਦਾ ਕਿ ਕੇਂਦਰ ਸਰਕਾਰ ਜਿਹੜੀ ਆ, ਬੀਜੇਪੀ ਜਿਹੜੀ ਆ, ਉਹ ਦਿਲ ਤੋਂ ਪੰਜਾਬ ਨੂੰ ਕਿਵੇਂ ਨਫ਼ਰਤ ਕਰਦੀ ਆ। ਅੱਜ ਦੋ ਸਾਥੀ ਸੀ ਉਹਨਾਂ ਦੇ, ਅਫਸੋਸ ਤਿੰਨ ਚਾਰ ਤਾਂ ਹੋਰ ਵੀ ਬੈਠੇ ਨੇ ਜਿਹੜੇ ਸਿੱਧੇ ਜਾਂ ਸਿੱਧੇ ਰੂਪ 'ਚ ਉਧਰ ਹੀ ਸਤਾਈ ਚ ਲੜਨਗੇ ਜਾਂ ਜਾਣਗੇ ਜਾਂ ਕੰਮ ਕਰਨਗੇ ਆਪਦਾ।
ਜ਼ਿਆਦਾ ਤਾਂ ਨਹੀਂ, ਇੰਨਾ ਨਹੀਂ ਮੈਨੂੰ ਪਤਾ ਹੈ। ਤੇ ਦੋ ਜਿਹੜੇ ਜਿਹੜੇ ਦੋ ਸਾਥੀ ਸੀ, ਚੰਗਾ ਹੁੰਦਾ ਜੇ ਅੱਜ ਉਹ ਆਪਣੀ ਗੱਲ ਰੱਖਦੇ, ਜੋ ਆਪਣੀ ਗੱਲ ਕਰਦੇ, ਦੱਸ ਕੇ ਜਾਂਦੇ ਕਿ ਸੋਲਾਂ ਸੌ ਕਰੋੜ ਰੁਪਏ ਚੋਂ ਕਿੰਨੇ ਪੈਸੇ ਆ ਗਏ, ਕਿਉਂਕਿ ਬੀਜੇਪੀ ਅਲਟੀਮੇਟਲੀ ਉਹਨਾਂ ਨੂੰ ਤਾਂ ਦੱਸਦੀ ਦੱਸਦੀ ਆ, ਪਰ ਅੱਜ ਦੇਸ਼ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਚਿਹਰਾ ਨੰਗਾ ਹੋ ਗਿਆ ਕਿ ਇੱਕ ਵੀ ਪੈਸਾ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਇਸੇ ਗੱਲ ਕਰਕੇ ਅਸੀਂ ਸਾਰੇ ਇਕੱਠੇ ਨੇਗੇ, ਸਾਡੇ ਸਾਰੇ ਮੰਤਰੀ, ਮੈਂ ਦੇਖ ਰਿਹਾ ਸੀਗਾ, ਚਾਹੇ ਲਾਲ ਚੰਦ ਜੀ ਆ, ਚਾਹੇ ਸਾਡੇ ਧਾਲੀਵਾਲ ਸਾਹਿਬ ਨੇ, ਹਰਜੋਤ ਬੈਂਸ ਜੀ ਆ, ਲਾਲ ਲਾਲਜੀਤ ਭੁੱਲਰ ਜੀ ਨੇ, ਸਾਰੇ ਐਮਐਲਏ ਸਾਹਿਬ ਜਿੰਨੇ ਪਿੱਛੇ ਬੈਠੇ ਨੇਗੇ, ਕੱਲਾ ਕੱਲਾ ਬੰਦਾ, ਸਰ ਸਪੀਕਰ ਸਾਹਿਬ, ਕੱਲੇ ਕੱਲੇ ਬੰਦੇ ਨੇ ਇਹ ਨਹੀਂ ਕਿ ਆਪਦੇ ਹਲਕੇ 'ਚ, ਆਪਦੇ ਹਲਕੇ ਤੋਂ ਬਾਹਰ ਜਾ ਕੇ ਵੀ ਲੋਕਾਂ ਦੀ ਸੇਵਾ ਕੀਤੀ ਆ, ਲੋਕਾਂ ਦੇ ਨਾਲ ਖੜੇ ਨੇਗੇ। ਇਸ ਤੋਂ ਬਿਨਾਂ ਪੈਸੇ ਵੀ ਦਿੱਤੇ ਨੇ। ਬਹੁਤ ਸਾਰੀਆਂ ਸਮਾਜਿਕ, ਗੈਰ ਸਮਾਜਿਕ, ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਨੇ ਵੀ ਆ ਕੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਆ ਔਰ ਮਦਦ ਹੁਣ ਵੀ ਕਰ ਰਹੇ ਨੇਗੇ, ਕੰਟੀਨਿਊ ਜਾਰੀ ਆ। ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਆਪਣਾ ਲੋਕ ਵਿਰੋਧੀ ਚਿਹਰਾ, ਪੰਜਾਬ ਵਿਰੋਧੀ ਚਿਹਰਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤਾਗਾ। ਔਰ ਮਾਨਯੋਗ ਸੀਐਮ ਸਾਹਿਬ ਨੇ ਜਿਹੜਾ ਲੈਟਰ ਲਿਖਿਆ ਸੀਗਾ, ਉਹਦੇ 'ਚ ਸੱਠ ਹਜ਼ਾਰ ਕਰੋੜ ਦਾ ਜ਼ਿਕਰ ਹੋਇਆ ਸੀਗਾ, ਕਿਉਂਕਿ ਕਈ ਸਾਥੀ ਫਿਰ ਸ਼ਾਇਦ ਸੀਐਮ ਸਾਹਿਬ ਨੂੰ ਕਿਸੇ ਗੱਲ ਤੋਂ ਲੈ ਕੇ ਜਾਂ ਸਾਡੀ ਸਰਕਾਰ ਨੂੰ ਫਿਰ ਕਿਤੇ ਨਾ ਕਿਤੇ ਕ੍ਰਿਟਿਸਿਜ਼ਮ ਕਰਨਗੇ ਕਿ ਮੈਂ ਦੱਸ ਦਿਆਂ ਇਹਨਾਂ ਨੂੰ ਹਾਊਸ ਦੇ ਅੰਦਰ, ਉਹ ਸੱਠ ਹਜ਼ਾਰ ਕਰੋੜ ਰੁਪਇਆ ਉਹ ਆ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀਗਾ, ਜਦੋਂ ਇੱਕ ਜ਼ਿਆਦਾ ਸ਼ੇਰੋ ਸ਼ੇਰੀ ਕਰਨ ਵਾਲੇ ਸਾਥੀ ਇਹਨਾਂ ਦੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਸੀਗੇ, ਉਹਨਾਂ ਨੇ ਜਾ ਕੇ ਕੇਂਦਰ ਸਰਕਾਰ ਨੂੰ ਸਹਿਮਤੀ ਦਿੱਤੀ ਸੀ। ਕਿਸ ਗੱਲ ਦੀ sir? One nation one tax, one nation one tax the theory ਦੇ ਉੱਤੇ ਮੋਹਰ ਲਾਈ ਸੀ ਕਿ ਅਸੀਂ ਦੇਸ਼ ਦੇ ਨਾਲ ਆ। ਔਰ ਉਸ ਸਮੇਂ ਕੇਂਦਰ ਸਰਕਾਰ ਨੇ ਕਮਿਟ ਕੀਤਾ ਸੀਗਾ, ਇਹ ਕਿਹਾ ਸੀਗਾ ਕਿ ਅਸੀਂ ਜਦ ਤੱਕ ਸਟੇਟ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ, ਜਦ ਤੱਕ ਸਟੇਟਾਂ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ, ਅਸੀਂ ਟਿਲ then ਅਸੀਂ ਆਪਣਾ ਕੰਪਨਸੇਸ਼ਨ ਸੈਸ ਜਿਹੜਾ ਉਹ ਜਾਰੀ ਰੱਖਾਂਗੇ। ਇਸ ਗੱਲ ਦੀ ਕਮਿਟਮੈਂਟ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਗਈ ਸੀ, ਕੇਂਦਰ ਸਰਕਾਰ ਵੱਲੋਂ ਕੀਤੀ ਗਈ ਸੀ, ਪਰ ਲੇਕਿਨ ਉਹ ਕੰਪਨਸੇਸ਼ਨ ਸੈਸ ਜਿਹੜਾ ਸਿਰਫ ਔਰ ਸਿਰਫ ਪਹਿਲੇ ਪੰਜ ਸਾਲ ਮਿਲਿਆ ਔਰ ਪਹਿਲੇ ਪੰਜ ਸਾਲ ਸਤਾਰਾਂ ਤੋਂ ਲੈ ਕੇ ਬਾਈ ਤੱਕ ਜਦੋਂ ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਉਹ ਕੰਪਨਸੇਸ਼ਨ ਸੈਸ ਮਿਲਦਾ ਰਿਹਾ। ਉਸ ਤੋਂ ਬਾਅਦ ਉਹ ਸੈਸ ਦਾ ਭੋਗ ਪੈ ਗਿਆ, ਕਿਉਂਕਿ ਜਦੋਂ ਦੁਬਾਰਾ ਰਿਵਿਊ ਦੀ ਗੱਲ ਹੋਈ ਤਾਂ ਉਸ ਕੰਪਨਸੇਸ਼ਨ ਸੈਸ ਦੇ ਗਰੁੱਪ ਆਫ ਮਿਨਿਸਟਰ ਦਾ ਮੈਂ ਵੀ ਮੈਂਬਰ ਸੀਗਾ। ਰੇਟ ਰੈਸ਼ਨਲਾਈਜੇਸ਼ਨ ਕਮੇਟੀ ਦਾ ਇੱਕ ਦਿਨ ਲਈ ਮੈਂਬਰ ਮੈਨੂੰ ਵੀ ਮੈਂਬਰ ਬਣਾਇਆ ਗਿਆ ਸੀਗਾ ਔਰ ਦੋ ਤਿੰਨ ਹੋਰ ਕਮੇਟੀਆਂ 'ਚ ਮੈਂਬਰ ਬਣਾਇਆ ਗਿਆ ਸੀਗਾ। ਪਰ ਲੇਕਿਨ ਜਦੋਂ ਯੂਨੀਅਨ ਗਵਰਨਮੈਂਟ ਦੀ ਪ੍ਰਪੋਜ਼ਲ ਆਉਂਦੀ ਆ ਜੀਐਸਟੀ ਕੌਂਸਲ 'ਚ, ਤਾਂ ਉਹ ਤੁਰੰਤ ਜਿਹੜੀ ਆ ਪ੍ਰਵਾਨ ਹੋ ਜਾਂਦੀ ਆ। ਹੁਣ ਜਿਹੜੀ ਰੇਟ ਲਾਗੂ ਹੋਏ ਨੇ ਪੰਜਾਬ 'ਚ, ਜਿਹੜੇ ਪੰਜ ਸਲੈਬਾਂ ਤੋਂ ਤਿੰਨ ਸਲੈਬਾਂ ਬਣੀਆਂ ਨੇ। ਕਹਿਣ ਨੂੰ ਤਾਂ ਚਾਰ ਤੋਂ ਦੋ ਬਣੀਆਂ ਨੇ, ਮੈਂ ਇੱਥੇ ਵੀ ਕਰੈਕਟ ਕਰ ਦਿਆਂ, ਚਾਰ ਤੋਂ ਦੋ ਨਹੀਂ ਸਰ, ਉਹ ਪੰਜ ਸੀਗੀਆਂ, ਚਾਰ ਚਾਲੀ, ਹੁਣ ਤਿੰਨ ਇੱਕ ਸਪੈਸ਼ਲ ਸਲੈਬ ਲਿਖਤੀ। ਸੋ ਇਸ ਦੇ ਨਾਲ ਅਸੀਂ ਇਸ ਪ੍ਰਪੋਜ਼ਲ ਦਾ ਸਮਰਥਨ ਕੀਤਾ, ਪਰ ਲੇਕਿਨ ਇਸ ਦੇ ਨਾਲ ਵੀ ਛੇ ਹਜ਼ਾਰ ਕਰੋੜ ਰੁਪਏ ਦਾ ਘਾਟਾ ਪਊ। ਮੈਂ ਫਿਰ ਪਿੱਛੇ ਜਾਣਾ ਥੋੜਾ ਜਿਹਾ ਕਿ ਜਿਹੜੀ ਜੀਐਸਟੀ ਲਾਗੂ ਹੋਈ, ਜਦੋਂ ਵਨ ਨੇਸ਼ਨ ਵਨ ਟੈਕਸ ਦਾ ਫਾਰਮੂਲਾ ਲਾਗੂ ਹੋਇਆ, ਤਾਂ ਪੰਜਾਬ ਦੀ ਜਿਹੜੀ ਪੰਜਾਬ ਦਾ ਨੁਕਸਾਨ ਕਿੰਨਾ ਹੋਇਆ? ਪੰਜਾਬ ਦਾ ਨੁਕਸਾਨ ਹੋਇਆ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਪੰਜਾਬ ਦਾ ਨੁਕਸਾਨ ਹੋਇਆ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਪਹਿਲੇ ਪੰਜ ਸਾਲ ਕੰਪਨਸੇਸ਼ਨ ਕਿੰਨਾ ਮਿਲਿਆ ਸਪੀਕਰ ਸਾਹਿਬ? ਸਿਰਫ ਔਰ ਸਿਰਫ ਇਕਾਹਠ ਹਜ਼ਾਰ ਕਰੋੜ ਰੁਪਇਆ। ਇਕਾਹਠ ਹਜ਼ਾਰ ਕਰੋੜ ਰੁਪਏ ਦਾ ਕੰਪਨਸੇਸ਼ਨ ਮਿਲਿਆ। ਫਿਰ ਰਿਮੇਨਿੰਗ ਅਮਾਉਂਟ ਕਿੱਥੇ ਆ? ਪੰਜਾਹ ਹਜ਼ਾਰ ਕਰੋੜ ਰੁਪਇਆ ਰਿਮੇਨਿੰਗ ਅਮਾਉਂਟ ਸਾਡੀ ਸੈਂਟਰ ਵੱਲ ਬਕਾਇਆ ਪਈ ਹੈ। ਅਸੀਂ ਉਹਨਾਂ ਦੀ ਗੱਲ ਮੰਨੀ, ਅਸੀਂ ਸੈਂਟਰ ਸਰਕਾਰ ਨੇ ਚਲੋ ਠੀਕ ਆ, ਸਾਡੀ ਪੁਰਾਣੀ ਸਰਕਾਰ ਨੇ ਗੱਲ ਮੰਨੀ, ਪਰ ਲੇਕਿਨ ਅੱਜ ਸਾਡਾ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਲਾਸ ਹੋਇਆ। ਕਿਉਂਕਿ ਕਈ ਵਾਰ ਸਾਥੀ ਨਾਲ ਮੈਂ ਦੇਖਦਾ ਹੁੰਦਾ, ਮੈਂ ਟਵੀਟ ਦੇਖਦਾ ਹੁੰਦਾ, ਪੜ੍ਹਦਾ ਹੁੰਦਾ, ਉਹਨਾਂ ਦੇ ਕਹਿੰਦੇ ਨੇ ਜੀ ਪੰਜ ਸੌ ਕਰੋੜ ਰੁਪਏ ਦੀ ਬੋਰੋਇੰਗ ਕਿਉਂ ਕਰ ਲਈ, ਦੋ ਸੌ ਕਰੋੜ ਰੁਪਏ ਕਿਉਂ ਲੈ ਲਿਆ। ਭਰਾਵੋ, ਇਹ ਤੁਹਾਡੀ ਕੰਸੈਂਟ ਦਿੱਤੀ ਹੋਈ ਆ, ਤੁਸੀਂ ਸਹਿਮਤੀ ਦਿੱਤੀ ਹੋਈ ਆ ਕਿ ਅਸੀਂ ਦੇਸ਼ ਦੇ ਨਾਲ ਆ, ਅਸੀਂ ਵੀ ਦੇਸ਼ ਦੇ ਨਾਲ ਆ, ਪਰ ਲੇਕਿਨ ਉਹਦੇ ਕਰਕੇ ਜੋ ਹਰਜਾਨਾ, ਜੋ ਘਾਟਾ ਪਿਆਗਾ, ਉਹਦੇ ਬਾਰੇ ਵੀ ਸਾਨੂੰ ਸੋਚ ਲੈਣਾ ਚਾਹੀਦਾਗਾ। ਸੋ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਮਾਨਯੋਗ ਸਪੀਕਰ ਸਾਹਿਬ ਹੁਣ ਤੱਕ ਘਾਟਾ ਡਿਊ ਟੂ ਜੀਐਸਟੀ ਪਿਆਗਾ। ਜੇ ਪ੍ਰੀ ਜੀਐਸਟੀ ਰਜੀਮ ਹੁੰਦੀ, ਜੇ ਪ੍ਰੀ ਜੀਐਸਟੀ ਰਜੀਮ ਹੁੰਦੀ ਤਾਂ ਮੈਂ ਸਮਝਦਾ ਸਾਨੂੰ ਘਾਟਾ ਨਹੀਂ ਪੈਣਾ ਸੀਗਾ। ਸੋ ਹੁਣ ਵੀ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਦੀਆਂ ਕਿ ਅਸੀਂ ਮਿਲ ਕੇ ਗੱਲ ਕਰ ਲਈਏ, ਔਰ ਜੋ ਡਾਟਾ ਲਗਾਤਾਰ, ਕਿਉਂਕਿ ਅੰਕੜਾ ਵਧਦਾ ਜਾ ਰਿਹਾ ਹੈਗਾ, ਅੰਕੜਾ ਲਗਾਤਾਰ ਨੁਕਸਾਨ ਦਾ ਵਧਦਾ ਜਾ ਰਿਹਾ ਹੈਗਾ, ਸਿਲਟ ਕਿਤੇ ਡੀਸਿਲਟਿੰਗ ਹੋ ਰਹੀ ਆ, ਕਿਤੇ ਮਕਾਨ ਤਰੇੜਾਂ ਆ ਰਹੀਆਂ ਨੇਗੀਆਂ, ਸੀਐਮ ਸਾਹਿਬ ਲਗਾਤਾਰ ਅਪਰੋਚ ਕਰ ਰਹੇ ਨੇਗੇ, ਪਰ ਦੇਸ਼ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਮੌਕਾ ਦੇਣ ਦੀ ਬਜਾਏ ਇੱਕ ਜਿਹੜਾ ਨੋਮੀਨੇਟਡ ਵਿਅਕਤੀ ਆ ਪੰਜਾਬ ਦਾ ਰਾਜਪਾਲ, ਉਹਨੂੰ ਮਿਲਣ ਨੂੰ ਤਰਜੀਹ ਦੇ ਰਹੇ ਨੇਗੇ। ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਕਿਸਾਨਾਂ ਨੂੰ ਦਿਲ ਤੋਂ ਨਫ਼ਰਤ ਕਰਦੀ ਆ। ਮਾਨਯੋਗ ਸਪੀਕਰ ਸਾਹਿਬ, ਤੁਸੀਂ ਵੀ ਜਾਣਦੇ ਹੋ, ਸਾਰਾ ਹਾਊਸ ਜਾਣਦਾ, ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ, ਜਦੋਂ ਤਿੰਨ ਬਲੈਕ ਲਾਜ਼ ਆਏ ਸੀ, ਤਾਂ ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਮਜ਼ਦੂਰ ਨੇ ਸਭ ਤੋਂ ਅੱਗੇ ਹੋ ਕੇ ਲੜਾਈ ਲੜੀ ਸੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ ਸੀਗਾ। ਅੱਜ ਉਹੀ ਖੁੰਦਕ ਜਿਹੜੀ ਆ, ਅੱਜ ਉਹੀ ਨਫ਼ਰਤ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਪ੍ਰਤੀ ਪਾਲ ਕੇ ਬੈਠੇ ਨੇ। ਇਹੀ ਕਾਰਨ ਆ ਕਿ ਸਿਰਫ ਅਨਾਉਂਸ ਕਰ ਗਏ, ਹਜੇ ਤੱਕ ਇੱਕ ਪੈਸਾ ਨਹੀਂ ਆਇਆ। ਇਹ ਸਾਥੀ ਕਹਿ ਰਹੇ ਨੇ ਕਿ ਪੈਸਾ ਦੇ ਦਿਓ। ਅਸੀਂ ਤਾਂ ਮੈਂ ਦੱਸਣਾ ਚਾਹੁੰਦਾ ਹਾਊਸ ਨੂੰ ਕਿ ਹੁਣ ਤੱਕ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ, ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇਗੇ, ਉਹਨਾਂ ਲਗਭਗ ਉਣਾਵਨ ਉਨਾਹਠ ਪਰਿਵਾਰਾਂ ਨੂੰ ਅਸੀਂ ਜਿਹੜੀ ਆ ਮਾਲੀ ਮਦਦ ਆਲਰੇਡੀ ਮਾਨਯੋਗ ਸੀਐਮ ਸਾਹਿਬ ਨੇ ਜਾਰੀ ਕਰ ਦਿੱਤੀ ਆ। ਅਸੀਂ ਉਹ ਪੈਸੇ ਜਿਹੜੇ ਨੇ ਦੇ ਚੁੱਕੇ ਆਂਗੇ ਔਰ ਜਿੱਦਾਂ ਜਿੱਦਾਂ ਗਿਰਦਾਵਰੀ ਹੋ ਰਹੀ ਆ ਔਰ ਜਿੱਦਾਂ ਜਿੱਦਾਂ ਸਾਡੇ ਅਧਿਕਾਰੀ ਜਿਹੜੇ ਨੇਗੇ ਉਹ ਅਸੈਸਮੈਂਟ ਭੇਜ ਰਹੇ ਨੇਗੇ, ਪੈਸੇ ਜਾ ਰਹੇ ਨੇਗੇ। ਪਰ ਲੇਕਿਨ ਅਸੀਂ ਬੜਾ ਮੈਂ ਵਿਸ਼ਵਾਸ ਦਿਵਾਉਣਾਗਾ, ਇੱਕ ਇੱਕ ਪੈਸਾ ਜਿਹੜਾਗਾ ਪੰਜਾਬ ਦਾ ਜਿੱਥੋਂ ਵੀ ਆ ਰਿਹਾਗਾ, ਉਹ ਹਰ ਪੀੜਤਾ ਦੀ ਮਦਦ ਲਈ ਲਾਇਆ ਜਾਊਗਾ। ਇੱਕ ਵੀ ਪੈਸੇ ਦੀ ਕਿਸੇ ਵੀ ਕਿਸਮ ਦੀ ਨਾ ਕਿਸੇ ਅਧਿਕਾਰੀ ਦਾ ਕਿਸੇ ਹੋਰ ਵਿਅਕਤੀ ਨੂੰ ਐਮਬੈਜ਼ਲਮੈਂਟ ਕਰਨ ਦੀ ਬਿਲਕੁਲ ਆਗਿਆ ਨਹੀਂ ਦਿੱਤੀ ਜਾਊਗੀ। ਬਲਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਖੁਦ ਇਸ ਗੱਲ ਤੇ ਤਾਂ ਨਜ਼ਰ ਰੱਖ ਰਹੇ ਨੇ ਕਿ ਇੱਕ ਪੈਸਾ ਜਿਹੜਾ ਉਹ ਲੋਕਾਂ ਦੇ ਲੱਗਣਾ ਚਾਹੀਦਾ। ਪਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ, ਮੈਂ ਜ਼ਿਆਦਾ ਸਮਾਂ ਨਹੀਂ ਲਾਉਂਗਾ ਕਿਉਂਕਿ ਬਹੁਤ ਸਾਰੇ ਸਾਥੀਆਂ ਨੇ ਬੋਲਣਾਗਾ, ਕਿ ਦੇਸ਼ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਆ ਦੀ ਸਰਕਾਰ ਆ, ਉਹ ਅਫਗਾਨਿਸਤਾਨ ਦੀ ਮਦਦ ਦੇ ਲਈ ਤਾਂ ਚੰਦ ਮਿੰਟਾਂ ਸਾਹਮਣੇ ਆਉਂਦੀ ਆ, ਪਰ ਸਾਡੇ ਲਈ ਜੇ ਇੱਕ ਮਹੀਨੇ ਬਾਅਦ ਵੀ ਆਏ ਤਾਂ ਵੀ ਸੋਲਾਂ ਸੌ ਕਰੋੜ ਰੁਪਈਆ ਉਹ ਵੀ ਹਜੇ ਤੱਕ ਦਿੱਤਾ ਨਹੀਂ। ਸੋ ਮੈਂ ਜੋ ਨਿੰਦਾ ਪ੍ਰਸਤਾਵ ਮਾਨਯੋਗ ਸਾਡੇ ਕੈਬਨਿਟ ਦੇ ਕੁਲੀਗ ਵਰਿੰਦਰ ਗੋਇਲ ਜੀ ਨੇ ਪੇਸ਼ ਕੀਤਾਗਾ, ਮੈਂ ਇਹਦੀ ਤਾਇਦ ਕਰਦਾਗਾ, ਮੈਂ ਇਹਦੀ ਇੰਡੋਰਸ ਕਰਦਾਗਾ। ਮੈਂ ਸਮਝਦਾਗਾ ਅੱਜ ਦੇਸ਼ ਨੂੰ ਦੱਸਣ ਦੀ ਲੋੜ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸਟੇਟਾਂ ਦੀ ਇਕਨੋਮੀ ਨੂੰ ਡੀਸਟੈਬਲਾਈਜ਼ ਕਰਨਾ ਚਾਹੁੰਦੀ ਆ, ਉਹ ਫੈਡਰਲ ਸਟਰਕਚਰ ਨੂੰ ਤੋੜਨਾ ਚਾਹੁੰਦੀ ਆ, ਉਹ ਚਾਹੁੰਦੀ ਆ ਕਿ ਸਟੇਟਾਂ ਦੀ ਇਕਨੋਮੀ ਜਿਹੜੀ ਆ ਉਹ ਟੁੱਟ ਜਾਵੇ ਔਰ ਸਟੇਟ ਜਿਹੜੇ ਨੇਗੇ ਮੂਧੇ ਮੂੰਹ ਡਿੱਗ ਜਾਣ ਔਰ ਸਟੇਟ ਜਿਹੜੇ ਨੇਗੇ ਉੱਥੇ ਗੋਡੇ ਟੇਕ ਦੇਣ। ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ, ਨਾ ਕਿ ਇਸ ਤਰ੍ਹਾਂ ਲੜਨ ਦੀ ਬਜਾਏ, ਕਿਉਂਕਿ ਮੈਂ ਦੇਖ ਰਿਹਾ ਸੀਗਾ ਸਾਥੀ ਲੜਨ 'ਚ ਜ਼ਿਆਦਾ ਤਰਜੀਹ ਦਿੰਦੇ ਨੇ ਸਾਥ ਦੇਣ ਦੀ ਬਜਾਏ। ਇਹ ਕਾਮਨ ਕਾਜ ਆ ਇਹ। ਮੈਂ ਕਾਂਗਰਸ ਨੂੰ ਫਿਰ ਕਹਿਣਾ, ਤੁਸੀਂ ਆਪਣੇ ਓਰੀਜਨਲ ਰੂਪ 'ਚ ਆ ਜਾਓ, ਥੋੜਾ ਜਿਹਾ ਭਾਰਤੀ ਜਨਤਾ ਪਾਰਟੀ ਦਾ ਖਹਿੜਾ ਛੱਡ ਦਿਓ ਘੰਟੇ ਕੁ ਲਈ, ਤੁਸੀਂ ਘੰਟੇ ਕੁ ਲਈ ਸਾਥ ਦੇ ਦਿਓ ਤਾਂ ਕਿ ਆਪਾਂ ਪੰਜਾਬ ਨੂੰ, ਪੰਜਾਬੀਆਂ ਨੂੰ, ਦੇਸ਼ ਨੂੰ ਦੇਸ਼ ਨੂੰ ਜਿਹੜਾ ਅਸੀਂ ਮੈਸੇਜ ਦੇ ਸਕੀਏ ਕਿ ਪੰਜਾਬ ਜਿਹੜਾ ਉਹ ਯੂਨਾਈਟ ਆ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, thank you.